ਨੌਂ ਜਨਵਰੀ ਨੂੰ ਜੋ ਅਗਜਣੀ ਦੀ ਘਟਨਾ, ਕੁੱਟਮਾਰ ਦੀ ਘਟਨਾ ਪਿੰਡ ਦਾਨ ਸਿੰਘ ਵਾਲਾ ਦੀ ਜੀਵਨ ਸਿੰਘ ਬਸਤੀ ਵਿੱਚ ਹੋਈ, ਉਸ ਦੇ ਵਿੱਚੋਂ ਜਗਦੇਵ ਸਿੰਘ ਤੇ ਬੇਦ ਸਿੰਘ ਜੋ ਬਖਤੌਰ ਸਿੰਘ ਦੇ ਬੇਟੇ ਆ, ਉਹਨਾਂ ਦੇ ਘਰ ਖੜੇ ਆ। ਜਗਦੇਵ ਸਿੰਘ ਦੀ ਪਤਨੀ ਮਨਪ੍ਰੀਤ ਕੌਰ ਨੂੰ ਪੁੱਛਦੇ ਆ ਵੀ ਇਹ ਕੀ ਮਤਲਬ ਘਟਨਾ ਦਾ ਵੇਰਵਾ ਕੀ ਦੱਸ ਸਕਦੇ ਹੋ ਤੁਸੀਂ, ਕੀ ਤੁਹਾਡੇ ਸਾਹਮਣੇ ਹੋਇਆ? ਹਾਂ ਬਾਈ, ਕੀ ਕਿਸ ਤਰ੍ਹਾਂ ਕੀ ਹੋਇਆ?
ਹਾਂਜੀ, ਅਸੀਂ ਤਾਂ ਜੀ ਲੜਾਈ ਦੇ ਵਿੱਚ ਹੈ ਨਹੀਂ ਸੀ, ਉਹਨਾਂ ਦੀ ਦੋਨਾਂ ਘਰਾਂ ਦੀ ਲੜਾਈ ਸੀ। ਮੁੱਢ ਉਹਨਾਂ ਨੂੰ ਪਤਾ, ਸਾਡਾ ਤਾਂ ਵੀ ਮੇਰੇ ਜੇਠ ਦਾ ਮੁੰਡਾ ਛਡਾਉਣ ਹੀ ਗਿਆ ਸੀ। ਉਹਦੇ ਛਡਾਉਣ ਕਾਰਨ ਜੀ ਸਾਡਾ ਘਰ ਵੀ ਉਹਨਾਂ ਨੇ ਮਚਾਤਾ ਵੀ ਇੱਕ ਗੇਟ ਕਰਕੇ। ਸਾਡਾ ਜੀ ਉਹਨਾਂ ਨਾਲ ਲੜਾਈ ਦੇ ਵਿੱਚ ਕੋਈ ਲੱਲਾ ਖੱਖਾ ਨਹੀਂ ਸੀਗਾ। ਮੇਰਾ ਤਾਂ ਬੇਟੀ ਦਾ ਸਾਰਾ ਸਮਾਨ ਬਣਿਆ ਪਿਆ ਸੀ, ਮੈਂ ਤਾਂ ਗੋਹਾ ਕੂੜਾ ਸਿੱਟਦੀ, ਤਿੰਨ ਚਾਰ ਘਰਾਂ ਦੇ ਕੰਮ ਕਰਕੇ ਬਣਾਇਆ ਸੀਗਾ।
ਕਿੰਨੇ ਬੱਚੇ ਆ ਜੀ ਤੁਹਾਡੇ?
ਦੋ ਬੱਚੇ ਆ ਜੀ ਸਾਡੇ।
ਤੇ ਫਿਰ ਜਦੋਂ ਤੁਹਾਡੇ ਘਰ ਤੇ ਹਮਲਾ ਹੋਇਆ ਤਾਂ ਉਹ ਬੱਚੇ ਕਿੱਧਰ ਚਲੇ ਗਏ? ਫਿਰ ਉਹਨਾਂ ਨੂੰ ਨਹੀਂ ਕੁਝ ਕਿਹਾ?
ਨਾ ਜੀ, ਅਸੀਂ ਸਾਰੇ ਟੱਬਰ ਹੀ ਜਾਵੜੇ ਸੀਗੇ ਜੀ ਬਾਹਰ, ਆਪਦੀ ਜਾਨ ਬਚਾ ਕੇ ਭੱਜ ਗਏ। ਅਸੀਂ ਆਖਿਆ ਵੀ ਘਰ ਨੂੰ ਤਾਂ ਚੱਲ ਵੇਖੀ ਜਾਊਗੀ ਜੀ, ਆਪਦੀ ਜਾਨ ਬਚਾ ਲਈਏ।
ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜੀ ਬਹੁਤ ਹੋ ਗਿਆ, ਸਾਨੂੰ ਦਿਸੀ ਜਾਂਦਾ ਜੀ। ਟੈਂਕੀਆਂ ਟੂੰਕੀਆਂ ਭੰਨ ਗਏ, ਮੋਟਰਾਂ ਲੈ ਗਏ ਪਾਣੀ ਵਾਲੀਆਂ ਤੇ ਢੋਲੀਆਂ ਲੈ ਗਏ, ਸਿਲੰਡਰ ਵਾਲੀਆਂ, ਚੁੱਲ੍ਹੇ ਪੱਟ ਕੇ ਸਿੱਟ ਗਏ, ਪੇਟੀਆਂ ਅਲਮਾਰੀਆਂ 'ਚ ਸਮਾਨ ਮੱਚ ਗਿਆ ਸਾਰਾ।
ਕੀ ਕਾਹਦੇ ਨਾਲ ਮੱਚਿਆ ਉਹ, ਕਿਵੇਂ ਮੱਚਿਆ?
ਉਹ ਜੀ ਤੇਲ ਪਾ ਕੇ ਮਚਾਇਆ ਉਹਨਾਂ ਨੇ, ਪੈਟਰੋਲ ਬੰਬ ਬਣਾ ਬਣਾ ਕੇ ਸੀਸੀਆਂ 'ਚ।
ਤੇ ਅਹ, ਚਲੋ ਇੱਥੇ ਆਪਾਂ ਵੀਡੀਓ ਦੇਖਾਂਗੇ ਬਣਾ ਕੇ ਵੀ ਕੀ ਕੁਝ ਹੋਇਆ, ਵੀਡੀਓ 'ਚ ਆਪਾਂ ਰਿਕਾਰਡ ਕਰਾਂਗੇ।
ਠੀਕ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਆਈ ਆਣੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਵੀ ਸਾਡਾ ਜਿਹੜਾ ਨੁਕਸਾਨ ਹੋਇਆ ਵੀ ਸਾਡਾ ਜ- ਭਰਨਾ ਨੁਕਸਾਨ ਹੋਇਆ।
ਕੀ ਤ- ਨਾਂ ਵਗੈਰਾ ਪਤਾ ਕੋਈ, ਕੀ ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਜੀ ਨੇੜੇ ਨੇੜੇ ਘਰਾਂ ਦੇ ਮੁੰਡੇ, ਉਹਨਾਂ ਦਾ ਨਾਂ ਜ਼ਿਆਦਾ ਸਾਡੇ।
ਹਮਲਾਵਰਾਂ ਦਾ?
ਇੱਕ ਦਾ ਨਾਂ ਲਵਪ੍ਰੀਤ ਆ, ਇੱਕ ਦਾ ਨਾਂ ਧਰਮਪ੍ਰੀਤ, ਇੱਕ ਦਾ ਨਾਂ ਹੈਗਾ ਪਿੰਕ।
ਲਵਪ੍ਰੀਤ, ਧਰਮਪ੍ਰੀਤ, ਪਿੰਕ। ਇਹ ਤੁਹਾਡੇ ਘਰ 'ਚ ਹੋਰਾਂ ਨਾਲ ਆਏ?
ਇੱਕ ਰਵਿੰਦਰ, ਉਹ ਜਿਹੜਾ ਮੁੰਡੇ ਨੇ ਜੀ ਅੱਗ ਲਵਾਈ ਹੈਗੀ।
ਜਿਹੜੇ ਮੁੰਡੇ ਨੇ ਮੁੱਖ ਤੌਰ ਤੇ ਅੱਗ ਲਵਾਈ ਆ, ਉਹਦਾ ਨਾਂ ਰਵਿੰਦਰ ਸਿੰਘ ਆ।
ਹਾਂਜੀ, ਨਰਫੂਲ ਸਿੰਘ।
ਅੱਛਾ।
ਹੂੰ।
ਤੇ ਅਹ, ਤੁਹਾਡੇ ਘਰ ਕਿੰਨੇ ਜਣਿਆਂ ਨੇ ਇਕੱਠੇ ਹੋ ਕੇ ਹਮਲਾ ਕੀਤਾ?
ਇਹ ਜੀ ਹੋਊਗਾ ਕੋਈ ਡੇਢ ਸੌ ਬੰਦਾ ਹਾਂ, ਅਸੀਂ ਤਾਂ ਜੀ ਹੈ ਨਹੀਂ ਸੀ, ਉਹ ਦੱਸਦੇ ਆ ਵੀ ਡੇਢ ਸੌ ਬੰਦਾ ਹੋਊਗਾ ਉਹਦੇ ਨਾਲ।
ਤੁਹਾਡੇ ਘਰ ਵਿੱਚ ਆਇਆ?
ਉਹ ਜੀ ਬਾਹਰੋਂ ਸੱਦ ਲੈਂਦਾ ਮੰਡੀਰ।
ਠੀਕ ਹੈ।
ਇਹ ਜੀ ਇਕੱਲੇ ਦਾ ਤਾਂ ਕੰਮ ਨਹੀਂ, ਕੋਈ ਦੋ ਚਾਰ ਜਣਿਆਂ ਦਾ ਕੰਮ ਨਹੀਂ।
ਤੇ ਕੋਈ ਕੋਈ ਪ੍ਰਸ਼ਾਸਨ, ਪੁਲਿਸ ਵਗੈਰਾ ਨੇ ਤੁਹਾਡੀ ਕੋਈ ਮਦਦ ਕੀਤੀ ਆ ਕੇ? ਕੋਈ
ਹਲੇ ਜੀ ਕੋਈ ਮਦਦ ਨਹੀਂ ਹੋਈ ਸਾਡੀ।
ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ?
ਆਈ ਜਾਂਦੇ ਆ ਜੀ, ਮੁੜੀ ਜਾਂਦੇ ਹੈਗੇ, ਕੋਈ ਦੱਸਦੇ ਹੈ ਨਹੀਂ, ਕੋਈ ਰਾਹ ਨਹੀਂ ਪਾਉਂਦੇ ਗੱਲ।
ਕੋਈ ਕੋਈ ਉਹ ਜੋ ਕੋਈ ਅੱਛਾ ਕੋਈ ਸਮਾਜ ਸੇਵੀ ਜਾਂ ਸਰਕਾਰ ਵੱਲੋਂ ਕੁਝ ਨਹੀਂ ਹੈ?
ਉਹ ਜੀ ਦਈ ਜਾਂਦੇ, ਪਿੰਡਾਂ ਦੀ ਟੀਮ ਆਉਂਦੀ ਹੈ ਜਿਵੇਂ ਜਿਵੇਂ। ਹਾਂ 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 ਹਾਲੇ ਜੀ ਸਰਕਾਰ ਵੱਲੋਂ ਕੁਛ ਨਹੀਂ ਜੀ।
ਠੀਕ ਹੈ।
ਹੂੰ।
ਤੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਫਿਰ?
ਹੋਰ ਜੀ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਅਸੀਂ ਤਾਂ ਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਵੀ ਜਿਨ੍ਹਾਂ ਨੇ ਇਹ ਕੁਛ ਕੀਤਾ ਗਾ।
ਠੀਕ ਹੈ।
ਹੂੰ।
ਚਲੋ, ਜੋ ਤੁਹਾਡੇ ਘਰ ਅੰਦਰ ਅਹ ਕੋਈ ਢਾਹ ਢਵਾਈ ਹੋਈ ਆ, ਕੋਈ ਨੁਕਸਾਨ ਹੋਇਆ,
ਉਹ ਛੱਤ ਡਿੱਗੀ ਹੈ ਜੀ।
ਆ ਤੁਹਾਡੀ ਇੱਕ ਅਲਮਾਰੀ ਪਈ ਆ, ਇਸ ਜਿਹੜੀ ਅੱਗ ਦੇ ਹਵਾਲੇ ਕੀਤੀ ਗਈ, ਇਹਦੇ ਵਿੱਚ ਕਿੰਨਾ ਕੁ ਸਮਾਨ ਸੀ ਇਸ ਅਲਮਾਰੀ ਦੇ ਵਿੱਚ?
ਜੀ ਸਮਾਨ ਪਾਉਣ ਵਾਲੇ ਕੱਪੜੇ ਸੀ, ਖੇਸ ਕੰਬਲ ਸੀਗੇ ਤੇ ਸੂਟ ਸੀ ਜੀ ਅਣਸਿਉਂਤੇ ਸਾਰੇ ਗੁੜੀਆ ਦੇ ਬਣਾ ਕੇ ਰੱਖੇ ਵੇ।
ਅੱਛਾ, ਦਾਜ ਦਾ ਸਮਾਨ ਸੀ ਇਹਦੇ ਵਿੱਚ।
ਹਾਂ ਹਾਂ,
ਉਹ ਸਾਰਾ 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 ਦੇਖੋ, ਇਹ ਤਾਂ ਮੰਜ਼ਰ ਮੰਜ਼ਰ ਦੱਸ ਰਿਹਾ ਵੀ ਇਹ ਇਹਦੇ ਵਿੱਚੋਂ ਤਾਂ ਕੋਈ ਗਿੱਠ ਲੀਰ ਵੀ ਨਹੀਂ ਬਚੀ ਹੈ ਮੱਚੇ ਤੋਂ ਬਿਨਾਂ, ਸਾਰਾ ਸੜ ਗਿਆ।
ਸਾਰਾ ਹੀ ਮੱਚ ਗਿਆ ਜੀ।
ਈਵਨ ਮਤਲਬ ਉੱਪਰੋਂ ਉਹਦਾ ਪੇਂਟ ਵੀ ਜੋ ਸੀਗਾ ਅਲਮਾਰੀ ਤੇ, ਉਹ ਵੀ ਸੜਿਆ ਪਿਆ। ਇਹ ਪੇਟੀ ਹੈ, ਇਹ ਪੇਟੀ ਜਿਹੜੀ ਪਹਿਲਾਂ ਚਿੱਬ ਖੜਿੱਬੀ ਵੀ ਕੀਤੀ ਪਈ ਆ ਤੇ ਇਹਦੇ ਵਿੱਚ ਜੋ ਸਮਾਨ ਸਾਰਾ ਮੱਚਿਆ ਪਿਆ। ਇਹ ਕਿੰਨਾ ਕੁ ਸੀ ਇਹਦੇ ਵਿੱਚ ਸਮਾਨ?
ਇਹ ਜੀ ਭਰੀ ਸੀ ਬਿਸਤਰਿਆਂ ਦੀ।
ਭਰੀ ਸੀ, ਸਾਰੀ ਭਰੀ ਸੀ ਤੇ ਕੁਝ ਸਮਾਨ ਅੱਧ ਸੜਿਆ ਵੀ ਵਿੱਚ ਪਿਆ ਇਹਦੇ ਵਿੱਚ ਸਾਰਾ, ਜੋ ਈਵਨ ਸੈਂਡਲਾਂ ਤੋਂ ਲੈ ਕੇ ਜੋ ਕੋਟੀਆਂ, ਦਰੀਆਂ, ਖੇਸ ਇਹਦੇ ਵਿੱਚ ਸੀ, ਸਾਰੇ ਅੱਗ ਦੀ ਭੇਟ ਹੋ ਗਿਆ। ਇਹ ਅੱਗੇ ਕਮਰਾ ਹੈ, ਉਸ ਤੋਂ ਪਹਿਲਾਂ ਚੁੱਲ੍ਹੇ ਚੌਂਕੇ ਕੋਲ ਭਾਂਡੇ ਹੈ ਜੇ ਜੋ ਕਾਲਸ ਲੱਗੀ ਹੈ ਜਿਨ੍ਹਾਂ ਤੇ ਧੂਏ ਦੀ, ਚਿੱਬ ਖੜਿੱਬੇ ਵੀ ਆ, ਕੱਪੜੇ ਸਿਲਾਉਣ ਵਾਲੀ ਮਸ਼ੀਨ ਬਾਹਰ ਸਿੱਟੀ ਪਈ ਆ। ਕਮਰੇ ਦੀ ਕੰਧ ਤੇ ਛੱਤ, ਇਹ ਦੇਖੋ ਪੱਕੀ ਛੱਤ ਹੈ, ਕੜੀਆਂ ਬਾਲਿਆਂ ਦੀ ਛੱਤ ਸੀ ਜੋ ਪੱਖਾ ਖੜਾ ਹੈ। ਸਾਰਾ ਕਮਰਾ ਧੂਏ ਨਾਲ ਕਾਲਾ ਹੋਇਆ ਪਿਆ, ਛੱਤ ਇਸ ਦੀ ਡਿੱਗ ਚੁੱਕੀ ਹੈ। ਇਹ ਜਗਦੇਵ ਸਿੰਘ ਦੇ ਘਰ ਦਾ ਹਾਲਾਤ ਹੈ। ਇਹ ਕਮਰਾ ਠੀਕ ਹੈ। ਇੱਧਰ ਵੀ ਭੰਨ ਤੋੜ ਕੁਛ ਹੋਈ ਹੈ ਇਸ ਕਮਰੇ ਦੇ ਵਿੱਚ। ਰਸੋਈ ਦੇ ਉੱਤੇ ਜਿਹੜੀ ਛੱਤ ਸੀ ਉਹ ਤੋੜੀ ਪਈ ਹੈ। ਕੋਈ ਸਿਲੰਡਰ ਘਰ ਵਿੱਚ ਨਹੀਂ ਹੈ ਲੱਗ ਰਿਹਾ ਹੈ। ਕਹਿ ਰਹੇ ਨੇ ਵੀ ਸਾਡਾ ਸਮਾਨ ਵੀ ਇੱਥੋਂ ਉਸ ਰਾਤ ਨੂੰ ਚੁੱਕ ਕੇ ਲੈ ਗਏ, ਕਿਉਂਕਿ ਅਸੀਂ ਘਰ ਦੇ ਸਾਰੇ ਜੀਅ ਤਾਂ ਘਰ ਛੱਡ ਕੇ ਬੱਚਿਆਂ ਸਮੇਤ ਚਲੇ ਗਏ ਸੀ। ਪਰਿਵਾਰ ਕਹਿ ਰਿਹਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਪਹੁੰਚੀ।